ਅੱਜ ਕਈ ਵਾਰ ਮਜ਼ਾਕ ਉਡਾਏ ਜਾਂਦੇ ਨੇ, ਲੈ ਫਕੀਰਾਂ ਦੇ ਦਰ ਤੇ ਜਾਣ ਨਾਲ ਕੀ ਹੋਣਾ, ਉਹ ਗੁਰੂਆਂ ਦੇ ਦਰ ਤੇ ਜਾਣ ਨਾਲ ਕੀ ਹੋਣਾ ਹੈ, ਉਹ ਫਲਾਨੀ ਜਗ੍ਹਾ ਜਾ ਕੇ ਕੀ ਹੋਣਾ। ਜਿਹੜੇ ਮਜ਼ਾਕ ਉਡਾਉਣ ਵਾਲੇ ਐ, ਉਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਜਦੋਂ ਉਹ ਜਿਹੜਾ ਦੁਖੀ ਇਨਸਾਨ ਜਦੋਂ ਗੁਰੂਆਂ, ਰਹਿਬਰਾਂ, ਫਕੀਰਾਂ ਦੇ ਦਰ ਤੇ ਜਾਂਦਾ, ਜਦੋਂ ਖੁਸ਼ੀਆਂ ਦਾ ਝੋਲੀ ਭਰ ਕੇ ਆਂਦਾ ਹੈ, ਤਾਂ ਫਿਰ ਇਹਨਾਂ ਨੂੰ ਪਤਾ ਲੱਗਦਾ ਕਿ ਲੈ ਵੀ ਜਿਹਦਾ ਮਜ਼ਾਕ ਉਡਾਉਂਦੇ ਸੀ, ਉਹ ਤਾਂ ਸਭ ਕੁਝ ਲੈ ਕੇ ਆ ਗਿਆ, ਅਸੀਂ ਖਾਲੀ ਰਹਿ ਗਏ। ਕਿਉਂਕਿ ਰੱਬ ਦੇ ਪਿਆਰਿਆਂ ਦਾ ਬੜਾ ਮਜ਼ਾਕ ਉਡਾਇਆ ਗਿਆ। ਪਰ ਰੱਬ ਦੇ ਪਿਆਰੇ ਜਾਣਦੇ ਸੀ ਅਸੀਂ ਸੱਚ ਦੇ ਰਸਤੇ ਤੇ ਹਾਂ, ਤਾਂ ਰੱਬ ਦੀ ਰਹਿਮਤ ਤੋਂ ਬਿਨਾਂ ਦੁਨੀਆ ਚੱਲਦੀ ਨਹੀਂ ਹੈ। ਜੇ ਦੁਨੀਆ ਤੇ ਜੀਣਾ ਹੈ, ਕਾਮਯਾਬ ਹੋਣਾ ਹੈ, ਤਾਂ ਉਹਦੀ ਰਹਿਮਤ ਦੀ ਜ਼ਰੂਰਤ ਤਾਂ ਹਮੇਸ਼ਾ ਹੀ ਹੈ। ਨਹੀਂ ਤਾਂ ਜ਼ਰਾ ਸੋਚੋ, ਇੰਨੇ ਪੈਗੰਬਰ, ਗੁਰੂ, ਰਹਿਬਰ ਆਏ, ਸਾਰਿਆਂ ਨੇ ਰੱਬ ਦੀ ਗੱਲ ਕੀਤੀ ਕਿ ਨਹੀਂ? ਪਰਮਾਤਮਾ ਦੀ ਗੱਲ ਕੀਤੀ ਕਿ ਨਹੀਂ? ਨਾਮ ਚਾਹੇ ਕੋਈ ਵੀ ਹੋਵੇ, ਜਿੱਦਾਂ ਪਹਿਲੇ ਹੀ ਦੱਸਿਆ ਕਿ ਨਾਮ ਉਹਦਾ ਹੀ ਹੈ, ਚਾਹੇ ਕਿਸੇ ਨੇ ਰਾਮ ਕਹਿ ਕੇ, ਈਸ਼ਵਰ ਕਹਿ ਕੇ, ਭਗਵਾਨ ਕਹਿ ਕੇ, ਵਾਹਿਗੁਰੂ ਕਹਿ ਕੇ, ਅੱਲਾ ਕਹਿ ਕੇ, ਨਿਰੰਕਾਰ ਕਹਿ ਕੇ ਕੋਈ ਵੀ ਗੱਲ ਕੀਤੀ, ਪਰ ਹਰ ਧਰਮ ਦੇ ਅੰਦਰ, ਹਰ ਦੇਸ਼ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਪਰਮਾਤਮਾ ਦੀ ਗੱਲ ਤਾਂ ਹੋਈ ਹੈ। ਔਰ ਇਹ ਸੱਚ ਹੈ ਔਰ ਸੱਚ ਹੀ ਰਹਿਣੀ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਜਿੱਦਾਂ ਹੀ ਕਈ ਵਾਰ ਦੱਸੀਦਾ ਨਾ, ਸੂਰਜ ਹੈ ਤਾਂ ਉਹ ਰਹਿਣਾ ਹੀ ਹੈ, ਉੱਲੂ ਚਾਹੇ ਮੰਨੇ। ਕਿਉਂਕਿ ਕਈ ਵਾਰ ਉੱਲੂ ਕਹਿੰਦੇ, ਕਿਹੜਾ ਸੂਰਜ, ਅਸੀਂ ਤਾਂ ਦੇਖਿਆ ਹੀ ਨਹੀਂ ਕਦੀ, ਅਸੀਂ ਮੰਨਦੇ ਹੀ ਨਹੀਂ। ਉਹ ਤੁਸੀਂ ਮੰਨੋ ਨਾ ਮੰਨੋ, ਤੁਹਾਡੇ ਮੰਨਣ ਨਾ ਮੰਨਣ ਨਾਲ ਉਹ ਸੂਰਜ ਹੈ ਨਹੀਂ ਨਹੀਂ ਹੋ ਜਾਣਾ ਕਿ ਹੈ ਨਹੀਂ ਤਾਂ ਹੈ ਨਹੀਂ। ਉਹ ਹੈ ਔਰ ਉਹ ਦੁਨੀਆ ਨੂੰ ਚਮਕਾ ਰਿਹਾ, ਤਾਂ ਉਹਨੂੰ ਏਦਾਂ ਹੀ ਚਮਕਾਉਂਦੇ ਰਹਿਣਾ ਹੈ। ਜਿਹੜਾ ਅੱਖ ਖੋਲ ਕੇ ਵਿਸ਼ਵਾਸ ਕਰ ਲੇਗਾ, ਉਹ ਸੂਰਜ ਦੀ ਰੋਸ਼ਨੀ ਦਾ ਫਾਇਦਾ ਲੈ ਜਾਏਗਾ, ਤਾਂ ਜਿਹੜਾ ਉੱਲੂ ਦੀ ਤਰ੍ਹਾਂ ਅੱਖਾਂ ਬੰਦ ਰੱਖੇਗਾ, ਤਾਂ ਫਿਰ ਘਾਟਾ ਤਾਂ ਉਹਨੂੰ ਹੀ ਹੈ, ਅੰਧੇਰੇ 'ਚ ਠੋਕਰਾਂ, ਅੰਧੇਰੇ 'ਚ ਧੱਕੇ ਤਾਂ ਉਹੀ ਖਾਏਗਾ। ਇਸ ਲਈ ਜ਼ਰੂਰਤ ਹੈ ਅੱਜ ਅੱਖਾਂ ਖੋਲਣ ਦੀ, ਆਪਣੇ ਰੱਬ ਤੇ, ਆਪਣੇ ਪ੍ਰਭੂ ਪਰਮਾਤਮਾ ਤੇ ਵਿਸ਼ਵਾਸ ਕਰਨ ਦੀ। ਔਰ ਇਹ ਵਿਸ਼ਵਾਸ ਕਿੱਦਾਂ ਹੋਣਾ ਹੈ? ਇਹ ਕਿਹਾ ਕਰੋ ਆਪਣੇ ਆਪ ਨੂੰ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਇਹ ਵਿਸ਼ਵਾਸ ਦੀ ਆਵਾਜ਼ ਦਿਆ ਕਰੋ ਆਪਣੇ ਆਪ ਨੂੰ, ਕਿਉਂਕਿ ਜਦੋਂ ਅਸੀਂ ਇਹ ਗੱਲ ਬੋਲਦੇ ਆ ਨਾ, ਤਾਂ ਸਾਡੇ ਮਨ ਵਿੱਚ ਇਹ ਬੀਜ ਜਾਂਦਾ ਹੈ ਵਿਸ਼ਵਾਸ ਦਾ। ਇੱਕ ਇਨਸਾਨ ਬੋਲਦਾ ਹੈ, ਬਾਰ-ਬਾਰ ਬੋਲਦਾ ਹੈ ਕਿ ਮੈਨੂੰ ਹੈ ਨਹੀਂ ਵਿਸ਼ਵਾਸ ਰੱਬ ਤੇ, ਜਾਂ ਮੈਨੂੰ ਬਹੁਤ ਡਰ ਲੱਗਦਾ ਹੈ। ਉਹ ਕਿਹੜਾ ਬੀਜ ਬੋ ਰਿਹਾ ਹੈ? ਉਹ ਡਰ ਦਾ ਬੀਜ ਬੋ ਰਿਹਾ ਹੈ। ਤੇ ਇੱਕ ਇਨਸਾਨ ਕਹਿੰਦਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਂ ਕਿਸੇ ਮੁਸੀਬਤ ਤੋਂ ਨਹੀਂ ਡਰਦਾ, ਮੈਂ ਕਿਸੇ ਬੁਰੇ ਹਾਲਾਤ ਤੋਂ ਨਹੀਂ ਡਰਦਾ, ਕਿਉਂਕਿ ਮੇਰਾ ਮਾਲਿਕ ਮੇਰੇ, ਉਹ ਆਪਣੇ ਮਨ ਨੂੰ ਤਿਆਰ ਕਰ ਰਿਹਾ ਹੈ, ਉਹ ਆਪਣੇ ਮਨ ਨੂੰ ਹਿੰਮਤ ਦੇ ਰਿਹਾ ਹੈ, ਹਰ ਮੁਸ਼ਕਿਲ ਦਾ ਸਾਹਮਣਾ ਕਰਨ ਵਾਸਤੇ ਉਹ ਰੈਡੀ ਹੋ ਰਿਹਾ ਹੈ। ਫਿਰ ਜੇ ਉਹਦੇ ਸਾਹਮਣੇ ਮੁਸ਼ਕਿਲ ਆਂਦੀ ਵੀ ਹੈ, ਤਾਂ ਉਹ ਡਰਦਾ ਨਹੀਂ ਹੈ, ਮੁਕਾਬਲਾ ਕਰਕੇ ਜਿੱਤ ਕੇ ਦਿਖਾਉਂਦਾ ਹੈ। ਇਸ ਲਈ ਜਿਹੜਾ ਕਾਮਯਾਬ ਸੈਨਾਪਤੀ ਜਾਂ ਰਾਜਾ ਹੁੰਦਾ ਹੈ ਨਾ, ਉਹ ਆਪਣੇ ਸੈਨਿਕਾਂ ਦੇ ਅੰਦਰ ਹੌਸਲਾ ਹੀ ਤਾਂ ਭਰਦਾ ਹੈ, ਕਿਉਂਕਿ ਪਤਾ ਹੈ ਕਿ ਕੋਈ ਵੀ ਜੰਗ ਹਥਿਆਰਾਂ ਨਾਲ ਘੱਟ, ਹੌਸਲੇ ਨਾਲ ਜ਼ਿਆਦਾ ਲੜੀ ਜਾਂਦੀ ਹੈ। ਔਰ ਜੇ ਬੰਦਾ ਹੌਸਲਾ ਹੀ ਛੱਡ ਦੇਵੇ, ਤਾਂ ਤੁਸੀਂ ਹੱਥ 'ਚ ਉਹਦੇ ਹਥਿਆਰ ਜਿੱਦਾਂ ਦਾ ਮਰਜ਼ੀ ਫੜਾ ਦਿਓ, ਹੌਸਲੇ ਨਾਲ ਹੀ ਬੰਦੇ ਦੇ ਕਦਮ ਅੱਗੇ ਵੱਧਦੇ ਹੈ। ਤਾਂ ਜੇ ਹੌਸਲਾ ਹੀ ਨਹੀਂ, ਤਾਂ ਫਿਰ ਤਾਂ ਡਰਿਆ ਹੋਇਆ ਬੰਦਾ ਤਾਂ ਛੱਡ ਕੇ ਸਭ ਕੁਝ ਦੌੜਦਾ ਪਿੱਛੇ ਨੂੰ ਕਿ ਭਾਈ ਮੈਂ ਨਹੀਂ ਮੁਕਾਬਲਾ ਕਰ ਸਕਦਾ, ਉਹ ਤਾਂ ਪਿੱਛੇ ਦੌੜਦਾ ਹੈ। ਤਾਂ ਜਿਹੜੇ ਵਿਸ਼ਵਾਸ ਵਾਲੇ ਆ, ਉਹ ਪਿੱਛੇ ਜਾਣ ਦੀ ਬਜਾਏ ਉਹ ਕਹਿੰਦੇ, ਪਿੱਛੇ ਜਾਣ ਦੀ ਤਾਂ ਆਪਸ਼ਨ ਹੀ ਹੈ ਨਹੀਂ, ਪਿੱਛੇ ਤਾਂ ਜਾ ਹੀ ਨਹੀਂ ਸਕਦੇ, ਕਿਉਂਕਿ ਸਾਡੀ ਮੰਜ਼ਿਲ, ਸਾਡੀ ਜਿੱਤ ਅੱਗੇ ਹੈ। ਤਾਂ ਜੇ ਮੰਜ਼ਿਲ ਨੂੰ ਪਾਣਾ ਹੈ ਤਾਂ ਕਦਮ ਨੂੰ ਅੱਗੇ ਵਧਾਉਣਾ ਹੀ ਪੈਣਾ ਹੈ, ਕਿਉਂਕਿ ਕੁਦਰਤ ਦਾ ਨਿਯਮ ਹੈ। ਇਸ ਲਈ ਜ਼ਿੰਦਗੀ ਦਾ ਵੀ ਇੱਕ ਅਸੂਲ ਹੈ, ਇਹਨੂੰ ਸਮਝ ਲੈਣਾ ਕਿ ਯਹੀ ਇਸ ਜ਼ਿੰਦਗੀ ਕਾ ਸੱਚਾ ਅਸੂਲ ਹੈ। ਇਹ ਸੱਚਾ ਅਸੂਲ ਦੱਸਣ ਲੱਗੇ ਤੁਹਾਨੂੰ ਜ਼ਿੰਦਗੀ ਦਾ ਕਿਹੜਾ ਅਸੂਲ ਹੈ। ਜ਼ਰਾ ਇਹਨੂੰ ਨਾ ਆਪਣੇ ਅੰਦਰ ਲਿਖ ਲਿਓ ਕਿ यही इस जिंदगी का सच्चा असूल है, जो गिरकर उठ जाए उसे मिले मंजिल, और जो गिरकर नहीं उठता उसके हिस्से में नाकामी की धूल है। ਅਗਰ ਚਲਦੇ ਚਲਦੇ ਤੁਸੀਂ ਗਿਰ ਜਾਵੋ ਔਰ ਗਿਰ ਕੇ ਦੁਨੀਆ ਹੱਸਦੀ ਹੈ, ਉਹ ਗਿਰ ਗਿਆ, ਉਹ ਗਿਰ ਗਿਆ, ਪਰ ਤੁਸੀਂ ਦੁਨੀਆ ਦੀ ਪਰਵਾਹ ਨਹੀਂ ਕਰਦੇ, ਦੁਬਾਰਾ ਉੱਠਦੇ ਹੋ ਔਰ ਤੁਰ ਪੈਂਦੇ ਹੋ। ਹੁਣ ਜ਼ਰਾ ਆਪ ਦੱਸੋ ਕਿ ਜਿਹੜਾ ਗਿਰ ਕੇ ਉੱਠੇ, ਦੁਨੀਆ ਦੀ ਪਰਵਾਹ ਨਾ ਕਰੇ ਕਿ ਦੁਨੀਆ ਕੀ ਬੋਲਦੀ ਹੈ, ਦੁਨੀਆ ਕੀ ਕਹਿੰਦੀ ਹੈ, ਉੱਠ ਕੇ ਤੁਰ ਪੈਂਦਾ ਹੈ, ਫਿਰ ਉਹਨੂੰ ਮੰਜ਼ਿਲ ਮਿਲੇਗੀ ਕਿ ਨਹੀਂ? ਤੁਹਾਡੇ ਅੰਦਰੋਂ ਕੀ ਆਵਾਜ਼ ਆਉਂਦੀ ਹੈ? ਫਰਜ਼ ਕਰੋ ਦੂਜੀ ਵਾਰ ਗਿਰਦਾ, ਤੀਜੀ ਵਾਰ ਗਿਰਦਾ, ਚੌਥੀ ਵਾਰ ਗਿਰਦਾ, ਪਰ ਉਹਦਾ ਫੈਸਲਾ ਹੀ ਹੈ ਕਿ ਜਿੰਨੀ ਵਾਰ ਮਰਜ਼ੀ ਗਿਰਾਂ, ਪਰ ਮੈਂ ਰੁਕਣਾ ਨਹੀਂ ਹੈ। ਹਰ ਵਾਰ ਗਿਰਨ ਤੋਂ ਬਾਅਦ ਮੈਂ ਉੱਠਣਾ ਹੈ ਔਰ ਆਪਣੀ ਮੰਜ਼ਿਲ ਦੀ ਤਰਫ ਕਦਮ ਵਧਾਉਣਾ ਹੈ। ਤਾਂ ਐਸੀ ਹਿੰਮਤ ਰੱਖਣੇ ਵਾਲੇ ਨੂੰ, ਐਸਾ ਵਿਸ਼ਵਾਸ ਰੱਖਣੇ ਵਾਲੇ ਨੂੰ ਕਦੀ ਇਹ ਹੋ ਹੀ ਨਹੀਂ ਸਕਦਾ ਕਿ ਨਾਕਾਮੀ ਮਿਲੇ, ਉਹਨੂੰ ਸਫਲਤਾ ਜ਼ਰੂਰ ਮਿਲਦੀ ਹੈ। ਤਾਂ ਇੱਕ ਦੂਸਰਾ ਇਨਸਾਨ ਹੈ, ਉਹ ਜਾ ਰਿਹਾ ਹੈ, ਗਿਰ ਗਿਆ, ਦੁਨੀਆ ਹੱਸਦੀ ਹੈ ਤਾਂ ਹੈ ਲੋਕੀ ਮਜ਼ਾਕ ਉਡਾਉਂਦੇ, ਮੈਂ ਤਾਂ ਉੱਠਣਾ ਹੀ ਨਹੀਂ ਹੁਣ, ਉਹ ਬਹਿ ਜਾਂਦਾ ਉੱਥੇ ਹੀ। ਤਾਂ ਉਹਨੂੰ ਕੀ ਮਿਲਦਾ ਫਿਰ? ਉਹਨੂੰ ਮਿਲਦੀ ਹੈ ਨਾਕਾਮੀ ਦੀ ਧੂਲ। ਧੂਲ ਯਾਨੀ ਮਿੱਟੀ, ਕਿਉਂਕਿ ਮਿੱਟੀ 'ਚ ਗਿਰਿਆ ਨਾ, ਉਹ ਨਾਕਾਮੀ ਦੀ ਧੂਲ 'ਚ ਹੀ ਖੁਸ਼ ਹੈ। ਪਰ ਐਸਾ ਇਨਸਾਨ ਧੂਲ ਜੋਗਾ ਹੀ ਰਹਿ ਜਾਂਦਾ ਹੈ, ਉਹਦੀ ਹਿੱਸੇ ਮੰਜ਼ਿਲ ਤਾਂ ਆਂਦੀ ਨਹੀਂ ਹੈ। ਹੁਣ ਤੁਸੀਂ ਇਹ ਚੈੱਕ ਕਰਨਾ ਹੈ ਆਪਣੇ ਆਪ ਨੂੰ, ਇਹ ਦੇਖਣਾ ਹੈ ਕਿ ਅਸੀਂ ਹਾਰ ਮੰਨ ਕੇ ਨਾਕਾਮੀ ਵਿੱਚ ਉਦਾਸ ਹੋ ਕੇ ਬੈਠਣ ਵਾਲਿਆਂ ਚੋਂ ਆ ਜਾਂ ਫਿਰ ਅਸੀਂ ਹਰ ਠੋਕਰ ਤੋਂ ਬਾਅਦ ਉੱਠਣ ਵਾਲਿਆਂ ਚੋਂ ਆ। ਕਿਉਂਕਿ ਠੋਕਰਾਂ ਜੀਵਨ 'ਚ ਲੱਗਣੀਆਂ ਹੀ ਹੈ। ਜਿੱਦਾਂ ਅਸੀਂ ਕਈ ਵਾਰ ਜ਼ਿਕਰ ਕਰੀਦਾ, ਜਦੋਂ ਬੱਚਾ ਤੁਰਨਾ ਸਿੱਖਦਾ ਕਿੰਨੀਆਂ ਠੋਕਰਾਂ ਲੱਗਦੀਆਂ, ਕਿੰਨੀ ਵਾਰ ਉਹ ਗਿਰਦਾ ਹੈ, ਗਿਰਦਾ ਕਿ ਨਹੀਂ? ਪਰ ਜੇ ਹੁਣ ਪਹਿਲੀ ਠੋਕਰ ਤੇ, ਦੂਜੀ ਠੋਕਰ ਤੇ ਉਹ ਗਿਰ ਕੇ ਸੋਚੇ ਕਿ ਭਾਈ ਮੈਂ ਤਾਂ ਗਿਰਦਾ, ਮੈਂ ਦੁਬਾਰਾ ਚੱਲਣਾ ਹੀ ਨਹੀਂ ਹੈ, ਤਾਂ ਫਿਰ ਬੱਚਾ ਸਾਰੀ ਜ਼ਿੰਦਗੀ ਵਾਸਤੇ ਕੀ ਹੋ ਜਾਂਦਾ ਹੈ? ਅਪਾਹਿਜ। ਫਿਰ ਤਾਂ ਕਦੀ ਚੱਲ ਹੀ ਨਹੀਂ ਪਾਏਗਾ। ਪਰ ਕੁਦਰਤ ਰੱਬ ਦੀ ਕਿ ਉਸਲੇ ਬੱਚੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਗਿਰਨਾ ਕੀ ਹੈ ਤਾਂ ਉੱਠਣਾ ਕੀ ਹੈ, ਬਸ ਉਹਨੂੰ ਇੰਨਾ ਪਤਾ ਮੈਂ ਚੱਲਣਾ ਆ। ਸੋ ਤੁਹਾਨੂੰ ਵੀ ਇਹੀ ਕਵਾਂਗੇ ਕਿ ਜਦੋਂ ਮੰਜ਼ਿਲ ਦੀ ਤਰਫ ਜਾਣਾ ਨਾ ਤਾਂ ਬੱਚੇ ਬਣ ਜਾਓ। ਫਿਰ ਇਹ ਨਾ ਦੇਖੋ ਮੈਂ ਕਿੰਨੀ ਵਾਰ ਗਿਰਿਆ, ਦੁਨੀਆ ਕੀ ਕਹਿੰਦੀ ਹੈ। ਉਸ ਲਈ ਦੁਨੀਆ ਦੀ ਤਰਫ ਨਹੀਂ, ਗਿਰਨ ਦੀ ਤਰਫ ਨਹੀਂ, ਉੱਠ ਕੇ ਆਪਣੀ ਮੰਜ਼ਿਲ ਦੀ ਤਰਫ ਨਜ਼ਰ ਰੱਖੋ ਕਿ ਮੈਂ ਮੰਜ਼ਿਲ ਤੇ ਪਹੁੰਚ ਕੇ ਦਿਖਾਣਾ ਹੈ, ਜਿੱਤ ਕੇ ਦਿਖਾਣਾ ਹੈ ਦੁਨੀਆ ਨੂੰ। ਫਿਰ ਤੁਹਾਨੂੰ ਹਰ ਮੰਜ਼ਿਲ ਮਿਲੇਗੀ, ਕਿਉਂਕਿ ਕੋਸ਼ਿਸ਼ ਕਰਨੇ ਵਾਲਿਆਂ ਨੂੰ ਕਾਮਯਾਬੀ ਜ਼ਰੂਰ ਮਿਲਦੀ ਹੈ। ਕਿਉਂਕਿ ਰੱਬ ਵੀ ਬੈਠਾ ਦੇਖਦਾ ਹੈ, ਉਹ ਪਰਮਾਤਮਾ ਵੀ ਬੈਠਾ ਦੇਖਦਾ ਹੈ। ਜਿਸ ਤਰ੍ਹਾਂ ਮਹਾਤਮਾ ਬੁੱਧ ਇੱਕ ਗੱਲ ਦੱਸਦੇ ਹੁੰਦੇ ਸੀ ਆਪਣੇ ਸੇਵਕਾਂ ਨੂੰ, ਇੱਥੇ ਦੱਸਣਾ ਚਾਹਾਂਗੇ। ਮਹਾਤਮਾ ਬੁੱਧ ਦੀ ਲਾਈਨ ਬੜੀ ਪਿਆਰੀ ਹੈ, ਆਪਣੇ ਸੇਵਕਾਂ ਨੂੰ ਕਹਿੰਦੇ ਹੁੰਦੇ ਸੀ, कि जो विश्वास के साथ मेहनत करता है उसे और दिया जाता है। जो विश्वास के साथ मेहनत करता है उसे और दिया जाता है, और जो नाशुक्रा, जो नाशुक्रा और आलसी है उससे वो भी ले लिया जाता है जो उसके पास होता है। ਹੁਣ ਤੁਸੀਂ ਕਹਿਣਾ ਜੀ ਇਹ ਕਿੱਦਾਂ ਗੱਲ ਹੈ? ਫਿਰ ਨਾਲ ਮਹਾਤਮਾ ਉਹਦੇ ਕਹਾਣੀ ਸੁਣਾਉਂਦੇ ਹੁੰਦੇ ਸੀ ਆਪਣੇ ਸੇਵਕਾਂ ਨੂੰ। ਇਹ ਕਹਾਣੀ ਸੁਣ ਕੇ ਤੁਸੀਂ ਦੱਸਿਓ ਕਿ ਗੱਲ ਸਹੀ ਹੈ ਕਿ ਨਹੀਂ। ਉਹ ਕਹਿੰਦੇ ਮਿਹਨਤ, ਵਿਸ਼ਵਾਸ ਨਾਲ ਜੋ ਮਿਹਨਤ ਕਰਦਾ ਉਹਨੂੰ ਹੋਰ ਵੀ ਦਿੱਤਾ ਜਾਂਦਾ, ਹੋਰ ਰੱਬ ਦਿੰਦਾ ਹੈ, ਕੁਦਰਤ ਹੋਰ ਦਿੰਦੀ ਹੈ ਉਹਨੂੰ। ਤਾਂ ਜਿਹੜਾ ਨਾ ਸ਼ੁਕਰਾ ਹੈ, ਆਲਸੀ, ਉਹਦੇ ਕੋਲ ਜੋ ਹੈ ਉਹ ਵੀ ਲੈ ਲਿਆ ਜਾਂਦਾ। ਹੁਣ ਸਮਝ ਲਓ, ਜੇ ਅੱਜ ਤੁਹਾਡੇ ਕੋਲ ਬੰਦਾ ਕਹਿੰਦਾ ਮੇਰੇ ਕੋਲ ਲੱਖ ਰੁਪਇਆ ਹੈ, ਪਰ ਮੈਂ ਨਾ ਸ਼ੁਕਰਾ, ਕਦੀ ਰੱਬ ਦਾ ਸ਼ੁਕਰ ਨਹੀਂ ਕਰਦਾ, ਔਰ ਮੈਂ ਆਲਸੀ ਵੀ ਹਾਂ, ਕੰਮ ਨੂੰ ਟਾਲਣ ਦੀ ਆਦਤ ਹੈ, ਤਾਂ ਜੇ ਅੱਜ ਲੱਖ ਹੈ ਨਾ, ਇਹ ਵੀ ਰੱਬ ਨੇ ਲੈਣਾ ਸ਼ੁਰੂ ਕਰ ਦੇਣਾ। ਔਰ ਤੁਹਾਡੇ ਕੋਲ 90, 90 ਤੋਂ 80, 80 ਤੋਂ 50, ਔਰ 50 ਤੋਂ ਇੱਕ ਦਿਨ ਆਣਾ ਜਦੋਂ ਜ਼ੀਰੋ ਹੋ ਜਾਣਾ। ਫਿਰ ਤੁਸੀਂ ਕਹਿਣਾ ਹੈ ਉਹਨੂੰ ਇੰਨਾ ਮਿਲ ਗਿਆ, ਮੈਨੂੰ ਹੈ ਹੀ ਨਹੀਂ। ਇਹ ਕਹਾਣੀ ਮਹਾਤਮਾ ਬੁੱਧ ਜੋ ਦੱਸਦੇ ਹੁੰਦੇ ਸੀ ਨਾ, ਉਹਨੂੰ ਸਮਝਣਾ ਜ਼ਰਾ। ਮਹਾਤਮਾ ਬੁੱਧ ਦੱਸਦੇ ਕਿ ਇੱਕ ਬਹੁਤ ਬੜਾ ਸੇਠ ਸੀ, ਉਹਦੇ ਦੋ ਨੌਕਰ ਸੀ, ਦੋ ਸੇਵਕ ਸੀ। ਇੱਕ ਦਿਨ ਉਹ ਸੇਠ ਨੇ ਸੋਚਿਆ ਕਿ ਮੈਂ ਇਕੱਲਾ ਹੀ ਕੰਮ ਕਰਦਾ ਹਾਂ, ਔਲਾਦ ਮੇਰੇ ਕੋਈ ਹੈ ਨਹੀਂ, ਇਹ ਦੋ ਮੇਰੇ ਨੌਕਰ ਹੈ ਜਿਹੜੇ ਦਿਨ ਰਾਤ ਮੇਰੇ ਨਾਲ ਰਹਿੰਦੇ ਹੈ, ਕਿ ਇਹਨਾਂ ਦੋਨਾਂ ਚੋਂ ਮੈਂ ਕਿਸੇ ਨੂੰ ਆਪਣੇ ਵਪਾਰ ਦਾ ਹਿੱਸੇਦਾਰ ਬਣਾਉਣਾ ਹੈ। ਵਪਾਰ ਦਾ ਕੀ ਬਣਾਉਣਾ ਹੈ? ਪਾਰਟਨਰ ਬਣਾਉਣਾ ਹੈ, ਹਿੱਸੇਦਾਰ ਬਣਾਉਣਾ ਹੈ। ਪਰ ਹੁਣ ਮੇਰਾ ਲੱਖਾਂ ਦਾ ਵਪਾਰ ਹੈ, ਯਕਦਮ ਮੈਂ ਕਿਸੇ ਨੂੰ ਹਿੱਸੇਦਾਰ ਨਹੀਂ ਬਣਾ ਸਕਦਾ। ਪਹਿਲਾਂ ਇਹਨਾਂ ਦੇ ਇਮਤਿਹਾਨ ਲੈ ਲਵਾਂ, ਪ੍ਰੀਖਿਆ ਲੈ ਲਵਾਂ ਪਹਿਲਾਂ ਇਹਨਾਂ ਦੀ, ਕਿ ਦੋਨਾਂ ਚੋਂ ਹੈ ਕੌਣ ਮੇਰੇ ਪਾਰਟਨਰ ਬਣਨ ਦੇ ਲਾਇਕ, ਹਿੱਸੇਦਾਰ ਬਣਨ ਦੇ ਦੋਨਾਂ ਚੋਂ ਲਾਇਕ ਕੌਣ ਹੈ। ਹੁਣ ਕਹਿੰਦੇ ਉਸ ਸੇਠ ਨੇ ਕੀ ਕੀਤਾ, ਆਪਣੇ ਦੋਨਾਂ ਨੌਕਰਾਂ ਨੂੰ ਬੁਲਾਇਆ ਔਰ ਬੁਲਾ ਕੇ ਕਹਿਣ ਲੱਗਾ, ਦੇਖੋ ਭਾਈ, ਮੈਂ 6 ਮਹੀਨੇ ਵਾਸਤੇ ਬਾਹਰ ਜਾ ਰਿਹਾ ਜ਼ਰਾ, ਮੈਂ 6 ਮਹੀਨੇ ਵਾਸਤੇ ਬਾਹਰ ਜਾ ਰਿਹਾ ਹਾਂ। ਉਹਨੇ ਪੰਜ ਪੰਜ ਸੋਨੇ ਦੀਆਂ ਮੋਹਰਾਂ ਦੋਨਾਂ ਨੌਕਰਾਂ ਨੂੰ ਦਿੱਤੀਆਂ। ਕਿੰਨੀਆਂ? ਪੰਜ ਪੰਜ ਸੋਨੇ ਦੀਆਂ ਮੋਹਰਾਂ ਦੋਨਾਂ ਨੌਕਰਾਂ ਨੂੰ ਦਿੱਤੀਆਂ ਕਿ ਲਓ, ਇਹ ਪੰਜ ਪੰਜ ਸੋਨੇ ਦੀਆਂ ਮੋਹਰਾਂ ਤੁਹਾਡੀਆਂ, ਮੈਂ ਵਾਪਸ ਆਣਾ ਹੈ ਜਦੋਂ 5-6 ਮਹੀਨਿਆਂ ਬਾਅਦ, ਤੁਹਾਨੂੰ ਇਸ ਅਮਾਨਤ ਸੰਭਾਲ ਕੇ ਚੱਲਾਂ, ਇਹ ਮੈਨੂੰ ਵਾਪਸ ਚਾਹੀਦੀ ਹੈ। ਕੀ ਚਾਹੀਦੀ ਹੈ ਮੈਨੂੰ? ਵਾਪਸ ਚਾਹੀਦੀ ਹੈ। ਕਹਿ ਕੇ ਸੇਠ ਉਹਨਾਂ ਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਦੇ ਕੇ ਚਲਾ ਗਿਆ। ਹੁਣ ਉਹਨਾਂ ਦਾ ਇਮਤਿਹਾਨ ਸੀ। ਟਾਈਮ ਗੁਜ਼ਰਿਆ, 1 ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ, 5 ਮਹੀਨੇ, 6ਵੇਂ ਮਹੀਨਾ ਜਦੋਂ ਹੋਇਆ, ਤਾਂ 6ਵੇਂ ਮਹੀਨੇ ਜਦੋਂ ਸੇਠ ਵਾਪਸ ਆਇਆ ਤਾਂ ਨੌਕਰਾਂ ਨੇ ਦੇਖਿਆ ਕਿ ਸੇਠ ਆ ਗਿਆ, ਸਵਾਗਤ ਕੀਤਾ। ਸੇਠ ਨੇ ਆਂਦਿਆਂ ਹੀ ਬਹਿ ਕੇ ਸਭ ਤੋਂ ਪਹਿਲਾਂ ਸਵਾਲ ਕੀਤਾ, ਹਾਂ ਬਈ, ਉਹ ਪੰਜ ਪੰਜ ਮੋਹਰਾਂ ਲਿਆਓ, ਕਿੱਥੇ ਹੈ?
ਪੰਜ ਪੰਜ। ਉਹ ਮੋਹਰਾਂ ਲਿਆਓ ਸੋਨੇ ਦੀਆਂ ਜੋ ਮੈਂ ਤੁਹਾਨੂੰ ਜਾਣ ਲੱਗੇ ਦਿੱਤੀਆਂ ਸੀ ਕਿ ਵਾਪਸ ਆ ਕੇ ਲੈਣੀਆਂ ਹੈ, ਲਿਆਓ, ਕਿੱਥੇ ਹੈ? ਤੇ ਇੱਕ ਨੇ ਪਹਿਲੇ ਨੇ ਕਿਹਾ, ਕਹਿੰਦਾ, ਮਹਾਰਾਜ, ਹੁਣੇ ਲੈ ਕੇ ਆਇਆ। ਕਹਿੰਦੇ, ਕਿੱਥੇ ਹੈ? ਕਹਿੰਦਾ, ਮਹਾਰਾਜ, ਤੁਹਾਡੇ ਜਾਣ ਤੋਂ ਬਾਅਦ ਬੜੀਆਂ ਸੰਭਾਲ ਕੇ ਰੱਖੀਆਂ, ਹੁਣੇ ਜਾਂਦਾ ਆ। ਦੌੜ ਕੇ ਗਿਆ, 10 ਕੁ ਮਿੰਟ ਬਾਅਦ ਆਇਆ, ਮੋਹਰਾਂ ਗਿੱਲੀਆਂ ਸੀ, ਲਿਆ ਕੇ ਸੇਠ ਦੇ ਹੱਥ ਰੱਖੀਆਂ ਪੰਜ ਮੋਹਰਾਂ। ਉਹ ਸੇਠ ਕਹਿੰਦੇ, ਗਿੱਲੀਆਂ ਕਿਉਂ ਐ ਇਹ? ਕਹਿੰਦਾ, ਮਹਾਰਾਜ, ਤੁਹਾਡੇ ਜਾਣ ਤੋਂ ਮਿੱਟੀ 'ਚ ਦੱਬ ਦਿੱਤੀਆਂ ਸੀ, ਮੈਂ ਨਿਸ਼ਾਨੀ ਲਾ ਦਿੱਤੀ ਸੀ ਕਿ ਸੇਠ ਜੀ ਦੀ ਅਮਾਨਤ ਹੈ, ਉਹਨਾਂ ਨੂੰ ਵਾਪਸ ਕਰਨੀ ਹੈ, ਕਿਤੇ ਗੁਆਚ ਨਾ ਜਾਣ, ਇੱਧਰ ਉੱਧਰ ਨਾ ਹੋ ਜਾਣ, ਕਿਉਂਕਿ ਮੇਰੇ ਕੋਲ ਕਿਹੜੀ ਤਿਜੋਰੀ ਹੈ। ਇਸ ਲਈ ਕਈ ਨਾ ਧਨ ਨੂੰ ਮਿੱਟੀ 'ਚ ਵੀ ਗੱਡ ਦਿੰਦੇ ਆ, ਸਮਝਦੇ ਹੋ ਕਿ ਨਹੀਂ? ਹੁਣ ਕਹਿੰਦਾ ਜੀ, ਉੱਥੋਂ ਲਿਆਂਦੀਆਂ ਧੋ ਕੇ, ਤੁਹਾਡੀ ਅਮਾਨਤ ਤੁਹਾਡੇ ਹਵਾਲੇ, ਲਓ ਪੰਜ। ਆ ਸੇਠ ਨੇ ਦੂਜੇ ਨੂੰ ਪੁੱਛਿਆ, ਹਾਂ ਬਈ, ਤੈਨੂੰ ਪੰਜ ਮੋਹਰਾਂ ਦਿੱਤੀਆਂ, ਕਿੱਥੇ ਐ? ਉਹ ਕਹਿੰਦਾ, ਮਹਾਰਾਜ ਠਹਿਰੋ, ਮੈਂ ਵੀ ਲੈ ਕੇ ਆਇਆ। ਉਹ ਗਿਆ ਔਰ ਇੱਕ ਥੈਲੀ ਲੈ ਕੇ ਆਇਆ। ਉਹ ਥੈਲੀ ਵਿੱਚ 50 ਸੋਨੇ ਦੀਆਂ ਮੋਹਰਾਂ ਸੀ। ਉਹਨਾਂ ਲਿਆ ਕੇ ਸੇਠ ਦੇ ਹੱਥ ਤੇ ਰੱਖੀਆਂ। ਉਹ ਸੇਠ ਕਹਿੰਦਾ, ਪੰਜ ਤੇ ਸੀ, 50? ਕਹਿੰਦਾ, ਮਹਾਰਾਜ, ਤੁਹਾਡੇ ਜਾਣ ਤੋਂ ਬਾਅਦ ਮੈਂ ਸੋਚਿਆ, ਸੇਠ ਜੀ ਨੇ ਮੈਨੂੰ ਪੰਜ ਮੋਹਰਾਂ ਦਿੱਤੀਆਂ ਹੈ, ਤਾਂ ਜੇ ਪੰਜ ਹੀ ਵਾਪਸ ਕਰਾਂ ਮਜ਼ਾ ਨਹੀਂ ਹੈ। ਮੈਂ ਇਹਨਾਂ ਪੰਜਾਂ ਦਾ ਵਪਾਰ ਕੀਤਾ, ਮਿਹਨਤ ਕੀਤੀ, ਵਪਾਰ ਕੀਤਾ, ਸੌਦੇ 'ਚ ਬੜਾ ਮੁਨਾਫਾ ਹੋਇਆ, ਫਾਇਦਾ ਹੋਇਆ, ਕਿਉਂਕਿ ਤੁਹਾਡੇ ਨਾਲ ਰਹਿ ਰਹਿ ਕੇ ਵਪਾਰ ਮੈਂ ਸਿੱਖ ਗਿਆ ਸੀ। ਮਿਹਨਤ ਕੀਤੀ, ਹਾਂ, ਦਿਨ ਰਾਤ ਮਿਹਨਤ ਜ਼ਰੂਰ ਕਰਨੀ ਪਈ, ਕਿਉਂਕਿ ਪੰਜ ਨੂੰ 50 ਬਣਾਉਣਾ ਕੋਈ ਸੌਖਾ ਕੰਮ ਨਹੀਂ ਹੈ। ਮਿਹਨਤ ਬੜੀ ਕੀਤੀ, ਦਿਨ ਰਾਤ ਇੱਕ ਕੀਤਾ ਮੈਂ, ਔਰ ਦਿਨ ਰਾਤ ਇੱਕ ਕਰਨ ਤੋਂ ਬਾਅਦ ਆ ਲਓ ਕਹਿ ਕੇ 50 ਮੋਹਰਾਂ ਵਾਲੀ ਥੈਲੀ ਸੇਠ ਦੇ ਅੱਗੇ ਰੱਖ ਦਿੱਤੀ। ਤਾਂ ਉਸ ਵੇਲੇ ਜਦੋਂ ਦੇਖਿਆ ਸੇਠ ਨੇ, ਸੇਠ ਮੁਸਕਰਾਇਆ, ਕਹਿੰਦਾ, ਸ਼ਾਬਾਸ਼। ਉਹ ਕਹਿੰਦਾ, ਤੇਰੀਆਂ ਪੰਜ ਨਹੀਂ, ਲਿਆ ਔਰ ਇਹ ਵੀ ਇਹਨੂੰ ਦੇ ਦੇ, ਕਿਉਂਕਿ ਤੂੰ ਇਹਦੇ ਲਾਇਕ ਹੈ ਹੀ ਨਹੀਂ, ਕਿਉਂਕਿ ਤੈਨੂੰ ਪੰਜ ਦਿੱਤੀਆਂ, ਪੰਜ ਹੀ ਰਹਿ ਗਈਆਂ। ਉਹ ਇਹਨੂੰ ਪੰਜ ਦਿੱਤੀਆਂ, 50 ਕਰਤੀਆਂ। ਜੇ ਇਹਨੂੰ 10 ਦਿੰਦਾ ਤਾਂ 100 ਕਰ ਦੇਣੀ ਸੀ। ਲਾਇਕ ਕੌਣ ਹੈ ਫਿਰ? ਉਹ ਪੰਜ ਵਾਲਾ ਲਾਇਕ ਸੀ ਜਿਹੜਾ ਪਹਿਲਾ ਸੀ, ਜਿਹਨਾਂ ਮਿੱਟੀ ਦੱਬ ਦਿੱਤੀਆਂ, ਜਾਂ ਦੂਜਾ ਲਾਇਕ ਸੀ ਜਿਹਨਾਂ ਪੰਜ ਤੋਂ? ਹੁਣ ਜ਼ਰਾ ਸੋਚੋ, ਜੇ ਤੁਹਾਨੂੰ ਵੀ ਦੇਣ ਦਾ ਮੌਕਾ ਮਿਲੇ ਆਪਣਾ ਪੈਸਾ, ਤੁਸੀਂ ਕਿਹਨੂੰ ਦੇਣਾ? ਜਿਹੜਾ ਮਿੱਟੀ 'ਚ ਦੱਬ ਦੇਵੇ ਜਾਂ ਜਿਹੜਾ ਤੁਹਾਡੇ 5 ਰੁਪਏ ਨੂੰ 50 ਬਣਾ ਦੇਵੇ? ਕਿਹਨੂੰ ਦੋਗੇ ਤੁਸੀਂ? ਆਵਾਜ਼ ਨਹੀਂ ਦੇ ਰਹੇ ਤੇ ਥੋੜਾ ਆਵਾਜ਼ ਦੇ ਦਿਓ। ਇਹ ਤਾਂ ਬੜਾ ਸੌਖਾ ਜਿਹਾ ਸਵਾਲ ਹੈ, ਕੋਈ ਮੈਥ ਦਾ ਸਵਾਲ ਤਾਂ ਪੁੱਛਿਆ ਨਹੀਂ ਤੁਹਾਡੇ ਕੋਲੋਂ ਕਿ ਇੰਨੇ ਦਾ ਪਹਾੜਾ ਸੁਣਾ ਦਿਓ ਸਾਨੂੰ ਜਾਂ ਆਹ ਸਵਾਲ ਦਾ ਜਵਾਬ ਦੇ ਦਿਓ। ਹੁਣ ਤੁਸੀਂ ਵੀ ਸਮਝਦਾਰ ਹੋ, ਤੁਹਾਨੂੰ ਪਤਾ ਉਹਨੂੰ ਪੰਜ ਨੂੰ ਉਹਨੂੰ ਕੀ ਦੇਣੀਆਂ ਜਿਹਨੂੰ ਵੈਲਿਊ ਦਾ ਨਹੀਂ ਪਤਾ, ਮਿੱਟੀ 'ਚ ਦੱਬ ਕੇ ਬੈਠਾ ਹੈ। ਉਹ ਦੇਣ ਦਾ ਫਾਇਦਾ ਉਹਨੂੰ ਹੈ ਕਿ ਜੇ ਅਸੀਂ 5 ਦੇ ਰਹੇ ਹੋ 10 ਕਰੇ, 10 ਦੇ ਰਹੇ ਹੋ 15 ਕਰੇ, 15 ਦੇ ਰਹੇ ਹੋ 50 ਕਰੇ। ਦੇਣ ਦਾ ਫਾਇਦਾ ਵੀ ਉਹਨੂੰ ਹੀ ਹੈ। ਹੁਣ ਜ਼ਰਾ ਸੋਚੋ, ਜੇ ਤੁਹਾਡੀ ਇੰਨੀ ਸਮਝ ਹੈ ਤਾਂ ਰੱਬ ਦੇ ਘਰ ਦਾ ਨਿਯਮ ਵੀ ਮਹਾਤਮਾ ਬੁੱਧ ਕਹਿੰਦੇ ਇਹੀ ਹੈ ਕਿ जो विश्वास के साथ मेहनत करता उसे और दिया जाएगा, ਕਿਉਂਕਿ ਦੂਜੇ ਨੇ ਵਿਸ਼ਵਾਸ ਨਾਲ ਮਿਹਨਤ ਕੀਤੀ, ਬਿਜ਼ਨਸ ਕੀਤਾ, ਵਪਾਰ ਕੀਤਾ, ਜੋ ਵੀ ਹੈ, ਆਪਣੇ ਮਾਲਿਕ ਦੇ ਧਨ ਨੂੰ ਕਿੰਨੇ ਗੁਣਾ ਕਰ ਦਿੱਤਾ। ਤਾਂ ਇਹਦਾ ਪਹਿਲਾ ਆਲਸੀ ਸੀ, ਦੱਬ ਕੇ ਬਹਿ ਗਿਆ ਮਿੱਟੀ 'ਚ, ਆਲਸੀ, ਕੰਮ ਕੋਈ ਕੀਤਾ ਹੀ ਨਹੀਂ, ਸੰਭਾਲ ਕੇ ਰੱਖ ਲਓ, ਇੱਦਾਂ ਵਾਪਸ ਕਰ ਦੇਵਾਂਗੇ। ਤਾਂ ਫਿਰ ਮਹਾਤਮਾ ਬੁੱਧ ਕਹਿੰਦੇ ਉਸ ਵੇਲੇ ਸੇਠ ਨੂੰ ਪਤਾ ਸੀ ਇਹ ਪੰਜ ਦੇ ਵੀ ਲਾਇਕ ਨਹੀਂ ਹੈ, ਪਰ ਜਿਹਨੇ ਪੰਜ ਤੋਂ 50 ਕੀਤੀਆਂ, ਇਹ ਪੰਜ ਵੀ ਇਹਨੂੰ ਹੀ ਦੇ ਦਿਓ ਕਿਉਂਕਿ ਇਹ ਲਾਇਕ ਹੈ। ਹੁਣ ਅੱਜ ਤੁਸੀਂ ਵੀ ਜ਼ਰਾ ਆਪਣੇ ਆਪ ਨੂੰ ਸਮਝੋ। ਅੱਜ ਕਈ ਕਹਿੰਦੇ ਰੱਬ ਉੱਤੇ ਬੜੀਆਂ ਰਹਿਮਤਾਂ ਕਰਦਾ ਹੈ, ਮੇਰੀ ਸੁਣਦਾ ਹੀ ਨਹੀਂ ਹੈ। ਤਾਂ ਕਿਉਂ ਨਹੀਂ ਸੁਣਦਾ? ਕਿਤੇ ਪਹਿਲੇ ਵਾਲੇ ਗੁਣ ਸਾਡੇ ਤਾਂ ਨਹੀਂ ਕਿ ਰੱਬ ਦੀਆਂ ਦਿੱਤੀਆਂ ਦਾਤਾਂ ਦਾ ਅਸੀਂ ਇਸਤੇਮਾਲ ਹੀ ਨਹੀਂ ਕਰਦੇ, ਕਦੀ ਨੇਕੀ ਕਰਨੀ ਨਹੀਂ, ਕਿਉਂਕਿ ਰੱਬ ਦੇ ਘਰ ਦਾ ਧਨ ਵੀ ਨਾ ਕਿੱਦਾਂ ਵੱਧਦਾ ਹੈ। ਹੁਣ ਜ਼ਰਾ ਸੋਚ ਕੇ ਦੇਖੋ, ਕਬੀਰ ਸਾਹਿਬ ਕਹਿੰਦੇ ਆ, ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਖਟਿਓ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਦਾਸ। ਉਹ ਕਹਿੰਦੇ ਦਾਨ ਦੇਣ ਨਾਲ ਧਨ ਵੱਧਦਾ ਹੈ, ਪਰ ਕੀ ਅਸੀਂ ਦਾਨ ਕਰਦੇ ਹਾਂ? ਕੀ ਰੱਬ ਦੇ ਰਸਤੇ ਜਾਂ ਕਿਸੇ ਭੁੱਖੇ ਨੂੰ ਖਾਣਾ ਖਿਲਾਉਂਦੇ ਹਾਂ? ਨਹੀਂ। ਬੰਦਾ ਸੋਚ ਕੇ ਦੇਖੇ, ਨਸ਼ਿਆਂ 'ਚ, ਬੁਰਾਈਆਂ 'ਚ, ਬੀੜੀਆਂ, ਸਿਗਰਟਾਂ, ਤਮਾਕੂ ਤੇ ਅਸੀਂ ਕਿੰਨਾ ਉਡਾ ਦਿੰਦੇ ਆ। ਪੂਰੇ ਸਾਲ ਦਾ ਕਦੀ ਹਿਸਾਬ ਲਾ ਕੇ ਦੇਖਣਾ, ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਜਿਹੜੀਆਂ ਚੀਜ਼ਾਂ ਸਿਹਤ ਨੂੰ ਗਿਰਾਉਣ ਵਾਲੀਆਂ ਹੈ, ਉਹਨਾਂ ਤੇ ਅਸੀਂ ਹਜ਼ਾਰਾਂ ਹੀ ਖਰਚ ਦਿੰਦੇ ਆ, ਤਾਂ ਰੱਬ ਦੇ ਰਸਤੇ 1 ਰੁਪਿਆ ਵੀ ਦੇਣ ਲੱਗਿਆਂ ਹੱਥ ਨੂੰ ਇਦਾਂ ਕਰਦੇ ਆ, ਤੇ ਜੇ ਉਹਦੇ ਰਸਤੇ ਦੇਣ ਲੱਗਿਆਂ ਘੁੱਟਦੇ ਆ, ਤਾਂ ਫਿਰ ਰੱਬ ਵੀ ਇਦਾਂ ਕਰਦਾ ਫਿਰ। ਤਾਂ ਜੇ ਅਸੀਂ ਉਹਨੂੰ, ਜਿੱਦਾਂ ਹਜ਼ਰਤ ਅਲੀ ਕਹਿੰਦੇ ਸੀ ਕਿ अगर तुम खुदा के रास्ते में देते हो तो ये ऐसे ही है जैसे कोई किसान जमीन को एक बीज देता है तो जमीन उसे एक बेल देती है जिसमें से हजारां दाने मिलते हैं उसे। ਉਹ ਕਹਿੰਦੇ ਪਰਮਾਤਮਾ ਦੇ ਨੇਕੀ ਦੇ ਰਸਤੇ ਦੇਣ ਨਾਲ ਵੀ ਵੱਧਦਾ ਹੈ। ਹੁਣ ਇਹੀ ਚੀਜ਼ ਹੈ, ਅੱਛਾਈ ਕਰੀਏ, ਮਿਹਨਤ ਕਰੀਏ, ਆਪਣੇ ਰੱਬ ਤੇ ਵਿਸ਼ਵਾਸ ਰੱਖੀਏ। ਜੇ ਜ਼ਿੰਦਗੀ ਉਸ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਨਾ, ਇੱਥੇ ਵੀ ਕਵਾਂਗੇ ਇਹੀ ਕਿ ਸਮਝ ਲਓ ਉਹਨੂੰ ਪੰਜ ਪੰਜ ਮੋਹਰਾਂ ਦਿੱਤੀਆਂ ਸੀ ਸੇਠ ਨੇ, ਪਰਮਾਤਮਾ ਨੇ ਸਾਨੂੰ ਸਵਾਸਾਂ ਦਾ ਧਨ ਦਿੱਤਾ ਹੈ। ਪਰ ਅਸੀਂ ਇਹਨਾਂ ਸਵਾਸਾਂ ਦੇ ਧਨ ਨੂੰ ਗੁਆ ਵੀ ਸਕਦੇ ਹਾਂ, ਲੜਾਈ ਕਰਕੇ, ਝਗੜੇ ਕਰਕੇ, ਫਸਾਦ ਕਰਕੇ। ਜਿੱਦਾਂ ਦੱਸਿਆ, ਨਸ਼ਾ ਕਰ ਲਓ, 4-5 ਘੰਟੇ ਬੇਹੋਸ਼ ਪਏ ਰਹੋ, ਤਾਂ ਉਹ ਸਵਾਸ ਤਾਂ ਜਾ ਰਹੇ ਆ ਨਾ, ਗੁਆਚ ਰਹੇ ਹੈ। ਤਾਂ ਉਹੀ ਇਨਸਾਨ ਆਪਣੇ ਇਹਨਾਂ ਸਵਾਸਾਂ ਦੇ ਧਨ ਨੂੰ ਅੱਛਾਈ ਵਿੱਚ, ਸੇਵਾ 'ਚ, ਸਿਮਰਨ 'ਚ, ਕੋਈ ਭਲਾਈ ਦਾ ਕੰਮ ਕਰਦਿਆਂ, ਕੋਈ ਨੇਕੀ ਦਾ ਕੰਮ ਕਰਦਿਆਂ, ਕੋਈ ਅੱਛਾ ਕੰਮ ਕਰਦਿਆਂ ਉਹਨਾਂ ਸਵਾਸਾਂ ਦੇ ਧਨਾਂ ਨੂੰ ਲਾਂਦਾ ਹੈ, ਤਾਂ ਫਿਰ ਉਹਦੇ ਇੱਕ ਇੱਕ ਸਵਾਸ ਦੀ ਵੈਲਿਊ ਬਣ ਜਾਂਦੀ ਹੈ। ਜਰਾ ਸੋਚ ਕੇ ਦੇਖੀਏ, ਇੱਕ ਬੰਦਾ ਝਗੜਾ ਕਰਦਾ ਸਵਾਸ ਲੈ ਰਿਹਾ ਹੈ, ਜੇ 10 ਸਵਾਸ ਲੈਂਦਾ, 15 ਸਵਾਸ ਵੀ ਲੈਂਦਾ ਝਗੜਾ ਕਰਦਿਆਂ, ਗਾਲੀ ਕੱਢਦਿਆਂ, ਹੁਣ ਉਹਦੇ ਸਵਾਸਾਂ ਦੀ ਵੈਲਿਊ ਹੈ, ਜਾਂ ਇੱਕ ਪਾਸੇ ਦੂਜਾ ਇਨਸਾਨ ਕਿਸੇ ਦੀ ਮਦਦ ਕਰ ਰਿਹਾ ਹੈ, ਕਿਸੇ ਦੇ ਦੁੱਖ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਸੇ ਗਿਰੇ ਨੂੰ ਉਠਾ ਰਿਹਾ, ਸਵਾਸ ਉਹਦੇ ਵੀ ਚੱਲ ਰਹੇ ਹੈ। ਹੁਣ ਉਹ 10 ਸਵਾਸ ਜੇ ਉਹ ਕਿਸੇ ਗਿਰੇ ਨੂੰ ਉਠਾਉਣ ਵਿੱਚ ਉਹਦੇ ਨਿਕਲਦੇ ਹੈ, ਤਾਂ ਤੁਸੀਂ ਕਿਹਨੂੰ ਸਫਲ ਮੰਨੋਗੇ, ਝਗੜੇ ਵਾਲੇ ਦੇ ਜਾਂ ਇਹਦੇ?
ਫਿਰ ਰੱਬ ਨੇ ਕਿਹਨੂੰ ਦੇਣਾ ਹੈ? ਰੱਬ ਨੇ ਕਹਿਣਾ, ਆਹ ਮੇਰੇ ਸਵਾਸਾਂ ਦੇ ਧਨ ਨੂੰ ਸਹੀ ਜਗ੍ਹਾ ਖਰਚ ਕਰ ਰਿਹਾ, ਇਹਨੂੰ ਹੋਰ ਰਹਿਮਤ ਦਿਓ, ਇਹਨੂੰ ਹੋਰ ਸ਼ਕਤੀ ਦਿਓ, ਇਹਨੂੰ ਹੋਰ ਕਾਮਯਾਬੀ ਦਿਓ, ਕਿਉਂਕਿ ਅੱਜ ਇਹਦੇ ਕੋਲ ਥੋੜਾ ਹੈ ਤਾਂ ਇੰਨਿਆਂ ਦੀ ਮਦਦ ਕਰਦਾ, ਇਹਨੂੰ ਬਹੁਤਾ ਦਿਓ ਤਾਂ ਕਿ ਜ਼ਿਆਦਿਆਂ ਦੀ ਮਦਦ ਕਰੇ। ਇਹ ਲਈ ਸਮਝਣਾ ਜ਼ਰਾ ਸਾਰਿਆਂ ਨੇ। ਸੋ ਇਸ ਲਈ ਮਹਾਤਮਾ ਬੁੱਧ ਕਹਿੰਦੇ ਕਿ जो विश्वास के साथ मेहनत करने वाला है, उसे और दिया। ਇਸ ਲਈ ਮਿਹਨਤ ਕਰੋ, ਸਿਮਰਨ ਦੀ ਮਿਹਨਤ ਹੋਵੇ, ਚਾਹੇ ਕਾਰੋਬਾਰ ਦੀ ਮਿਹਨਤ ਹੋਵੇ, ਵਿਸ਼ਵਾਸ ਨਾਲ ਮਿਹਨਤ ਕਰੋ, ਅੱਛਾ ਕਰੋ, ਯਕੀਨ ਰੱਖੋ ਆਪਣੇ ਰੱਬ ਤੇ ਕਿ ਮੈਨੂੰ ਕਾਮਯਾਬੀ ਜ਼ਰੂਰ ਮਿਲੇਗੀ, ਕਿਉਂਕਿ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਤਾਂ ਫਿਰ ਹੋਰ ਮਿਲੇਗਾ। ਤਾਂ ਜੇ ਨਾ ਸ਼ੁਕਰੇ, ਮੈਨੂੰ ਰੱਬ ਨੇ ਕੀ ਦਿੱਤਾ, ਮੈਂ ਕਿਉਂ ਸ਼ੁਕਰ ਕਰਾਂ? ਜਾਂ ਆਪਣੇ ਰੱਬ ਤੇ ਭਰੋਸਾ ਹੀ ਨਹੀਂ ਰੱਖਣਾ, ਸ਼ੁਕਰ ਹੀ ਨਹੀਂ ਉਹਦਾ ਕਰਨਾ ਔਰ ਆਲਸ ਹੀ ਕਰੀ ਜਾਣਾ ਹੈ, ਕੰਮ ਨੂੰ ਟਾਲੀ ਜਾਣਾ, ਕੱਲ ਕਰਾਂਗੇ, ਪਰਸੋਂ ਕਰਾਂਗੇ, ਕਿਉਂਕਿ ਆਲਸੀਆਂ ਦਾ ਕੰਮ ਹੀ ਇਹ ਹੁੰਦਾ ਹੈ ਕਿ ਕਰਨਾ ਕੁਛ ਹੈ ਨਹੀਂ, ਬਹਾਨੇ ਬਣਾਈ ਜਾਣੇ। ਅੱਜ ਮੌਸਮ ਇਦਾਂ ਹੈ, ਅੱਜ ਮੌਸਮ ਫਲਾਨਾ ਹੈ, ਮੇਰੇ ਕੋਲ ਆਹ ਸਾਧਨ ਹੈ ਨਹੀਂ, ਮੇਰੇ ਕੋਲ ਉਹ ਸਾਧਨ ਹੈ ਨਹੀਂ। ਇਦਾਂ ਦੇ ਬਹਾਨੇ ਕਰਕੇ ਇਨਸਾਨ ਆਪਣੇ ਜੀਵਨ ਨੂੰ ਖਤਮ ਕਰਦਾ ਜਾ ਰਿਹਾ। ਫਿਰ ਰੱਬ ਕਹਿੰਦਾ, ਜੇ ਕੋਈ ਜਿੰਨਾ ਹੈ ਨਾ, ਇਹ ਵੀ ਲੈ ਲਓ ਇਹਦੇ ਕੋਲੋਂ, ਕਿਉਂਕਿ ਇਹਦੇ ਲਾਇਕ ਹੀ ਨਹੀਂ ਹੈ ਇਹ। ਔਰ ਦਿਨ ਪ੍ਰਤੀ ਦਿਨ ਫਿਰ ਉਹਦੀ ਤੰਗੀ, ਉਹਦੀ ਗਰੀਬੀ ਵੱਧਦੀ। ਤਾਂ ਵਿਸ਼ਵਾਸ ਨਾਲ ਮਿਹਨਤ ਕਰਨ ਵਾਲੇ ਤੰਗੀ ਦੂਰ, ਕਿਉਂਕਿ ਰੱਬ ਉਹਨਾਂ ਨੂੰ ਹੋਰ ਦਿੰਦਾ ਹੈ।